ਤਿਆਰੀਆਂ ਵੀ ਝੰਡੇ ਝੁੰਡੇ। ਆ ਜਾਓ ਲਾਈਵ ਤੇ, ਫੇਰ ਤੁਹਾਨੂੰ ਦਿਖਾਉਂਦੇ ਗੁਰਦੁਆਰਾ ਸਾਹਿਬ Goraya ਵਾਲਾ। ਕੱਲ੍ਹ ਨੂੰ ਆ ਜੀ ਸ਼ੋਭਾ ਯਾਤਰਾ ਬਾਈ ਤਰੀਕ ਦੀ। ਠੀਕ ਹੈ ਜੀ, ਆ ਜਾਓ ਲਾਈਵ ਤੇ। ਕभी ਹੋ ਗਿਆ। ਆ ਜਾਓ ਥੋੜ੍ਹੇ ਕੁ ਜਾਣੇ ਵੀਰ ਆਪਣੇ ਨਾਲ ਜੁੜੋ ਲਾਈਵ ਤੇ, ਫੇਰ ਤੁਹਾਨੂੰ ਦੱਸਦੇ ਹਾਂ, ਗੱਲਬਾਤ ਕਰਦੇ ਹਾਂ ਥੋੜ੍ਹੀ ਜਿਹੀ। ਕੱਲ੍ਹ ਨੂੰ ਆ ਕੱਲ੍ਹ ਨੂੰ ਆ ਜੀ ਬਾਈ ਤਰੀਕ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਹੈ ਚਾਲ ਹੈ ਜੀ? ਕੱਲ੍ਹ ਨੂੰ ਆ ਵੀਰੋ Goraya ਦੇ ਵਿੱਚ ਸ਼ੋਭਾ ਯਾਤਰਾ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀ। ਠੀਕ ਹੈ ਜੀ, ਕੱਲ੍ਹ ਨੂੰ ਬਾਈ ਤਰੀਕ ਨੂੰ। ਤੇ ਤਿਆਰੀਆਂ ਤਿਊਰੀਆਂ ਜੀ ਫੁੱਲ ਕੀਤੀਆਂ ਆ, ਹੋ ਗਈਆਂ ਤਿਆਰੀਆਂ ਆ ਦਿਖਾ ਲਈਏ। ਠੀਕ ਹੈ ਜੀ, ਤਿਆਰੀਆਂ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ। ਤੇ ਕਿੱਦਾਂ ਭਾਜੀ, ਤਿਆਰੀਆਂ ਜੀ ਚੱਲ ਰਹੀਆਂ ਤਿਆਰੀਆਂ। ਠੀਕ ਹੈ ਜੀ, ਅੰਦਰੋਂ ਸਹੀ ਹੈ ਜੀ, ਥੋੜ੍ਹੀਆਂ ਬੋਲੀਆਂ ਚੱਲ ਰਹੀਆਂ ਤਿਆਰੀਆਂ, ਬੀਬੀਆਂ ਲੱਗੀਆਂ ਸੇਵਾ ਕਰਨ, ਹੈ ਨਾ, ਤੁਹਾਡੇ ਸਾਹਮਣੇ ਹੀ ਆ। ਕੱਲ੍ਹ ਦੀ ਤਿਆਰੀ ਚੱਲ ਰਹੀ ਆ, ਬੀਬੀਆਂ ਵੀ ਲੱਗੀਆਂ ਸੇਵਾ ਕਰਨ। ਠੀਕ ਹੈ ਜੀ, ਫੁੱਲ ਵਗੈਰਾ ਕਰਨ ਲੱਗੀਆਂ। ਠੀਕ ਹੈ ਜੀ, ਉੱਧਰ ਵੀ ਸੇਵਾ ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਜੀ। ਸੇਵਾ ਚੱਲ ਰਹੀ ਆ ਬਾਬਿਆਂ ਦੀ। ਠੀਕ ਹੈ ਜੀ। ਆਂਟੀ ਵੀਡੀਓ ਬਣਾ ਸਕਦੇ ਮਾੜੀ ਜੀ?
ਬਣਾ ਲਓ।
ਲਾਈਵ ਚੱਲਦੀ ਆ YouTube ਤੇ,
ਕੋਈ ਨੀ, ਕੋਈ ਨੀ।
ਲਾਈਵ ਹੀ ਚੱਲਦਾ ਜੀ। ਤਿਆਰੀਆਂ ਤਿਆਰੀਆਂ ਚੱਲ ਰਹੀਆਂ ਜੀ ਬਾਬਾ ਜੀ ਦੇ ਗੁਰਪੁਰਬ ਦੀਆਂ ਕੱਲ੍ਹ ਦੀਆਂ। ਠੀਕ ਹੈ ਜੀ, ਤੇ ਸੇਵਾ ਕਰ ਰਹੇ ਆ, ਸੇਵਾ ਕਰ ਰਹੇ ਆ ਆਂਟੀ ਹੁਣੀ। ਆਂਟੀ ਕੱਲ੍ਹ ਨੂੰ ਆ ਨਾ ਸ਼ੋਭਾ ਯਾਤਰਾ ਬਾਬਾ ਜੀ ਦੀ?
ਹਾਂਜੀ ਹਾਂਜੀ।
ਹਾਂਜੀ, ਕਿੰਨੇ ਵਜੇ ਤੋਂ ਸਟਾਰਟ ਹੈ ਕੁਝ ਪਤਾ?
ਬਾਰਾਂ ਇੱਕ ਵਜੇ ਜਾਂਦੇ ਆ ਸਾਡੇ ਕਰਾਉਂਦੇ ਇੱਕ ਦੋ ਵਜੇ ਜਾਂਦੇ, ਡੇਢ ਵਜੇ ਬੜੀ ਵਧੀਆ।
ਹਾਂਜੀ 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 ਅੱਛਾ ਜੀ।
ਫਲਾਵਰ ਵਗੈਰਾ ਫੁੱਲ ਲਗਾ ਰਹੇ ਤੇ ਆ- ਰਾਤ ਨੂੰ ਤਾਂ ਜ਼ਿਆਦਾ ਹੁੰਦਾ ਹੈ ਕਿਉਂਕਿ ਲਾਈਟਾਂ ਵਗੈਰਾ ਲੱਗੀਆਂ ਹੁੰਦੀਆਂ।
ਰਾਤ ਨੂੰ ਬਹੁਤ ਵਧੀਆ ਹੁੰਦਾ ਸਾਡੇ, ਜਿੱਦਾਂ ਹਰ ਸਾਲ ਬਹੁਤ ਵਧੀਆ ਮਨਾਇਆ ਜਾਂਦਾ ਆ।
ਹਾਂਜੀ ਹਾਂ ਹਾਂਜੀ
ਇੱਦਾਂ ਦੀ ਕੋਈ ਗੱਲ ਨਹੀਂ, ਸਾਰੇ ਰਲ ਮਿਲ ਕੇ ਸਾਥ ਦਿੰਦੇ ਨੇ।
ਹਾਂਜੀ
ਕੋਈ ਨਹੀਂ ਇੱਦਾਂ ਦੀ ਗੱਲ ਹੈਗੀ, ਬਹੁਤ ਵਧੀਆ।
ਬੀਬੀਆਂ ਫੁੱਲ ਫੁੱਲ ਕਰ ਰਹੀਆਂ ਉਹਨਾਂ ਦੀਆਂ।
ਹਾਂ, ਇਹ ਵੀਰੋ Goraya ਜੀ ਆਪਾਂ ਖੜੇ ਹਾਂ ਗੁਰਪੁਰਬ ਕੱਲ੍ਹ ਜੀ, ਸ਼ੋਭਾ ਯਾਤਰਾ ਆ ਬਾਬਾ ਜੀ ਦੀ, ਠੀਕ ਹੈ ਜੀ। ਤੇ ਤੁਹਾਨੂੰ ਦਿਖਾ ਲਾਂਗੇ ਲਾਈਵ ਵੀ ਸਾਰਾ ਚਲਾਵਾਂਗੇ। ਇੱਧਰ ਵੀ ਬੀਬੀ ਸੇਵਾ ਕਰ ਰਹੀਆਂ ਸਾਰੀਆਂ ਜੀ, ਠੀਕ ਹੈ ਜੀ। ਤੇ ਇੱਧਰ ਵੀ ਬੈਠੇ ਆ ਸਾਰੇ, ਫੁੱਲ ਚੱਲ ਰਹੇ, ਫੁੱਲ ਬਣਾ ਰਹੇ ਆ, ਠੀਕ ਹੈ ਜੀ। ਆਂਟੀ ਵੀਡੀਓ ਬਣਾ ਸਕਦੇ ਸਾਡੀ ਜੀ, ਸੇਵਾ ਕਰਦੇ ਆ ਦੀ? ਹਾਂਜੀ, ਨੈਟ ਤੇ ਲਾਈਵ ਚੱਲਦਾ YouTube ਤੇ ਬਣਾ। ਹਾਂ, ਇਹ ਹਾਂਜੀ ਸੇਵਾ ਕਰ ਰਹੇ ਆ ਹਾਲ 'ਚ, ਠੀਕ ਹੈ ਜੀ। ਤੇ ਬਾਬਾ ਜੀ ਦੇ ਸਵਾਗਤ ਲਈ ਹਾਰ ਵਗੈਰਾ ਸਾਰਾ ਹੀ। ਇਹ ਆਂਟੀ YouTube ਤੇ ਆ, P B zero ਅੱਠ YouTube ਦਾ ਚੈਨਲ ਨਾਮ। ਹਾਂਜੀ, ਸੇਵਾ ਚੱਲ ਰਹੀ ਜੀ। ਹਾਂਜੀ, ਸੇਵਾ ਕਰ ਰਹੇ ਆ ਆਂਟੀ ਹੁਣੀ ਸਾਰੇ ਹੀ। ਹਾਂਜੀ, ਇੱਧਰ ਵੀ ਆਂਟੀ ਹੁਣੀ ਸੇਵਾ ਕਰ ਰਹੇ ਆ। ਹਾਂਜੀ, ਤਿਆਰੀਆਂ ਚੱਲ ਰਹੀਆਂ ਜੀ ਪੂਰੇ ਜ਼ੋਰ ਸ਼ੋਰ ਨਾਲ, ਠੀਕ ਹੈ ਜੀ। ਤੇ ਕੱਲ੍ਹ ਵੀ ਤੁਹਾਨੂੰ ਲਾਈਵ ਦਿਖਾ ਲਾਂਗੇ ਸਾਰਾ ਹੀ, ਸਾਰਾ ਹੀ ਚੱਲ ਰਿਹਾ।
ਕਿਹੜਾ ਚੈਨਲ ਆਪਣਾ?
ਹਾਂਜੀ, P B zero ਅੱਠ Param ਲੈ ਮੈਂ ਕੱਢ ਦਿੰਦਾ।
YouTube ਤੇ ਤੁਸੀਂ ਕਰੋ, ਬਣਾ ਲਓ।
ਹਾਂਜੀ, YouTube।
ਅੱਛਾ, ਕੋਠੇ ਤੇ ਅਹ, ਬਹੁਤ ਵਧੀਆ ਬਣਿਆ ਹੋਇਆ।
ਹਾਂਜੀ, ਮੈਂ ਅੱਗੇ ਵੀ ਆਇਆ ਸੀ ਇੱਕ ਦਿਨ ਰੁੜ ਕੇ ਤੋਂ ਆਂਟੀ, ਛੋਟੇ ਤੋਂ ਮੈਂ।
ਅੱਛਾ ਅੱਛਾ। ਰੋਡ ਰੋਡ ਕੇ
ਹਾਂਜੀ, ਛੋਟੇ ਤੋਂ ਮੈਂ ਇੱਦਾਂ ਹੀ ਦਿਖਾਉਂਦਾ ਹੁੰਦਾ ਫੰਕਸ਼ਨ ਵਗੈਰਾ।
ਨਹੀਂ, ਵਧੀਆ।
ਹਾਂਜੀ
ਨਹੀਂ, ਸਾਡੇ ਮੈਂ ਕਿਹਾ ਉੱਪਰ ਬਹੁਤ ਵਧੀਆ ਬਣਿਆ ਹੋਇਆ।
ਹਾਂਜੀ ਹਾਂਜੀ, ਮੈਂ ਜਾ ਕੇ ਆਇਆ।
ਜਾ ਕੇ ਆਏ ਹੋ ਨਾ ਤੁਸੀਂ?
ਪਿਛਲੀ ਵਾਰੀ ਮੈਂ ਸਿੰਘ ਵੀ ਬਣਿਆ ਸੀ ਇੱਥੇ।
ਸਾਡੇ ਤਾਂ ਆਏ ਬਹੁਤ, ਮਤਲਬ ਜਿਹੜੀ ਡੈਕੋਰੇਟ।
ਹਾਂਜੀ, ਬੈਕ ਬੈਕ ਕਰ ਲਓ ਮਾੜਾ। ਹੂੰ ਇਹ ਜੀ Goraya ਤੋਂ ਪੂਰੇ ਬਾਬਾ ਜੀ ਨੇ। ਠੀਕ ਹੈ ਜੀ। ਅੰਦਰ ਵੀ ਤਿਆਰੀ ਚੱਲ ਰਹੀ ਆ ਸਾਰੀ। ਠੀਕ ਹੈ ਜੀ। ਤੇ ਸਾਰੇ ਤੁਹਾਨੂੰ ਦਿਖਾ ਲਾਂਗੇ ਜੋ ਵੀ ਆਪਣੇ।